ਮੇਰੇ ਸਾਹਿਤਕਾਰ ਦੋਸਤੋ, ਸਾਹਿਤ ਰਸੀਓ ਔਰ ਸਾਡੀ ਮਾਤ ਭਾਸ਼ਾ ਨੂੰ ਪਿਆਰ ਕਰਨ ਵਾਲੇ ਦੋਸਤੋ, ਸਭ ਤੋਂ ਪਹਿਲਾਂ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਆਪ ਸਭ ਨੂੰ। ਪਰਮਾਤਮਾ ਕਰੇ ਇਹ ਸਾਲ ਸਾਡੇ ਸਾਰਿਆਂ ਲਈ ਚੜ੍ਹਦੀ ਕਲਾ ਵਾਲਾ ਹੋਵੇ। ਔਰ ਉਸ ਤੋਂ ਬਾਅਦ ਗਜ਼ਲ ਲਿਖੀ ਸੀ, ਇਹ ਗੈਰ ਹਾਜ਼ਰ ਹੈ, ਕਿੱਥੇ ਹਾਜ਼ਰ? ਅੱਜ ਕਾਲਜ ਨਹੀਂ ਆਇਆ ਆਰਜ਼ੀ ਸਹਾਇਕ ਪ੍ਰੋਫੈਸਰ।
ਸਦਾ ਸੁਹਾਗਣਾ ਐਸੀ ਕਲਾ ਵਰਤਾਈਂ, ਉੱਚੀ ਹੋਵੇ ਦੇਸ਼ ਦੀ ਸ਼ਾਨ।
ਕਮ ਸਰੋਤਾ ਉਹ ਪਹਿਲੀ ਵਾਰ ਮੈਂ ਦੇਖ ਰਿਹਾ, ਇਸ ਕਰਕੇ ਇਹ ਸਭਾ ਜਿਹੜੀ ਹੈ ਨਵੀਂ ਪਿਰਤ ਪਾਉਣ ਦੀ ਵਧਾਈ ਦੀ ਪਾਤਰ ਹੈ।
ਛੱਡ ਉਦਾਸੀ ਫਿਕਰ ਕਰੀਂ ਨਾ।
ਜੋ ਪੜ੍ਹਦੇ ਵਿੱਦਿਆ ਖੁਸ਼ ਹੋ ਕੇ, ਉਹ ਘਣੀਆਂ ਖੁਸ਼ੀਆਂ ਪਾਉਂਦੇ ਨੇ। ਜਦ ਹੋਣ ਸਾਲਾਨਾ ਪੇਪਰ ਜੀ, ਉਹ ਮੈਰਿਟ ਦੇ ਵਿੱਚ ਆਉਂਦੇ ਨੇ।
ਸੋਨੇ ਦੀ ਥਾਲੀ ਵੇਖ ਵੇਖ ਨਾ ਭੰਡੀਂ ਆਪਣਾ ਛਾਪਾ ਵੇ, ਜੇ ਤਾਕਤ ਤੇਰੇ ਕੋਲ ਆਈ ਨਾ ਮਾਰੀਂ ਕਿਸੇ ਨੂੰ ਦਾਬਾ ਵੇ। ਸੋਨੇ ਦੀ ਥਾਲੀ ਵੇਖ ਵੇਖ ਨਾ ਭੰਡੀਂ ਆਪਣਾ ਛਾਪਾ ਵੇ, ਜੇ ਤਾਕਤ ਤੇਰੇ ਕੋਲ ਆਈ ਨਾ ਮਾਰੀਂ ਕਿਸੇ ਨੂੰ ਦਾਬਾ ਵੇ।
ਹੰਝੂ ਵੇਖ ਅੱਜ ਕਿਸੇ ਦੁਖੀ ਦੇ, ਦਿਲੋਂ ਮਹਿਸੂਸ ਕਰੀਂ ਦੁੱਖ ਦਰਦਾਂ ਨੂੰ।
ਟਹਿਕਦੀਆਂ ਅੱਜ ਹਰ ਪਾਸੇ ਲੜੀਆਂ, ਹੁੰਦੀਆਂ ਨੇ ਖੁਸ਼ੀਆਂ ਜੀ ਅੱਜ ਬੜੀਆਂ। ਘੜੀ ਹੈ ਮਿਲਣ ਵਾਲੀ ਆਈ ਸੰਗਤੇ, ਸਾਡੇ ਵੱਲੋਂ ਲੱਖ ਲੱਖ ਵਧਾਈ ਸੰਗਤ।
ਕਿਉਂਕਿ ਮੈਂ ਕਾਫੀ ਸਾਲਾਂ ਤੋਂ ਬਾਅਦ ਸਰਗਰਮ ਹੋਇਆ।
ਪ੍ਰੋਗਰਾਮ ਵਿੱਚ ਆਉਣ।
ਉਹ ਆਖਰ ਨੂੰ ਰੇਲ ਚੜ੍ਹੀ ਸੀ ਮੈਥੋਂ ਹੱਥ ਛੁਡਾ ਕੇ। ਉਹ ਆਖਰ ਨੂੰ ਰੇਲ ਚੜ੍ਹੀ ਸੀ ਮੈਥੋਂ ਹੱਥ ਛੁਡਾ ਕੇ, ਹੁਣ ਹਰ ਗੱਡੀ ਲੰਘੇ ਮੇਰੇ ਦਿਲ 'ਤੇ ਲੀਹਾਂ ਪਾ ਕੇ।
ਖੁਸ਼ੀਆਂ ਖੇੜੇ ਲੈ ਕੇ ਆਵੇ ਨਵਾਂ ਸਾਲ ਜੀ, ਭਾਗਾਂ ਭਰਿਆ ਆਵੇ ਨਵਾਂ ਸਾਲ ਜੀ।
ਲੱਗਦਾ ਮਾਘੀ ਦਾ, ਦਾਦਾ ਜੀ ਵਿਖਾਉਣ ਲੈ ਗਏ, ਮੇਰੇ ਵੀ ਸੀ ਭਾਗੀ ਦਾ।
ਚੁਫੇਰੇ ਆਖਿਆ ਹਾਲੇ ਹੀਣ ਮੰਨ ਲੋ, ਰਾਜੇ ਦਾ ਖਜ਼ਾਨਾ ਹੀਰਿਆਂ ਦਾ ਭਰਿਆ, ਭਾਵੇਂ ਹੁਣੇ ਭੰਨ ਲੋ। ਰਾਜੇ ਦਾ ਖਜ਼ਾਨਾ ਹੀਰਿਆਂ ਦਾ ਭਰਿਆ, ਭਾਵੇਂ ਹੁਣੇ ਭੰਨ ਲੋ। ਸਾਹਿਬਜ਼ਾਦਿਆਂ ਦੀ ਜੋੜੀ ਹੱਸ ਕੇ ਕਵੇ, ਰਾਜਾ ਅੜੇ ਸੋ ਚੜੇ। ਖਾਲਸੇ ਦੇ ਸਿੰਘਾਂ ਨੂੰ ਨਾ ਛੇੜ ਸੂਬਿਆ, ਸਿੰਘ ਪਰੇ ਤੋਂ ਪਰੇ। ਖਾਲਸੇ ਦੇ ਸਿੰਘਾਂ ਨੂੰ ਨਾ ਛੇੜ ਸੂਬਿਆ, ਸਿੰਘ ਪਰੇ ਤੋਂ ਪਰੇ।
ਧੰਨ ਮੋਤੀ ਰਾਮ ਮਹਿਰਾ, ਭਾਵੇਂ ਸਖਤ ਸੀ ਪਹਿਰਾ, ਸਿੱਖ ਸਿਦਕ ਨਿਭਾ ਗਿਆ। ਮਾਤਾ ਗੁਜਰੀ ਦੇ ਲਾਲਾਂ ਨੂੰ ਸੀ ਦੁੱਧ ਉਹ ਪਿਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਲਾਕਾ ਨਿਵਾਸੀ ਬੈਠੇ ਆ ਸੱਜਣ ਸਾਰੇ, ਮੇਰੇ ਖਿਆਲ 'ਚ ਭਗਤ ਪੂਰਨ ਸਿੰਘ ਸੇਵਾ ਸੰਸਥਾ ਜਿਹੜੀ ਆ, ਉਹਦੇ ਬਾਰੇ।
ਬੜੇ ਚਿਰਾਂ ਤੋਂ ਹੱਸ ਨਹੀਂ ਹੋਇਆ, ਵਾਂਗ ਬੱਚਿਆਂ ਨੱਸ ਨਹੀਂ ਹੋਇਆ। ਪੀੜਾਂ ਸਾਡੇ ਸੰਗ ਸੀ ਜੰਮੀਆਂ, ਕਦੇ ਕਿਸੇ ਨੂੰ ਦੱਸ ਨਹੀਂ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਪਵਨ ਅੰਕਲ ਜੀ ਨੂੰ ਵੀ ਸਨਮਾਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਤੇ ਧੰਨਵਾਦ।
ਜ਼ੋਰ ਜ਼ਰਬਾਂ ਕਰਦਾ ਹੀ ਥੱਕਿਆ, ਜਦ ਉੱਠਿਆ ਤਾਂ ਵੇਖਿਆ ਹੈ ਨਹੀਂ ਹਾਸਲ ਕੋਈ।
ਕੋਈ ਹੱਲ। ਖੁੱਲ੍ਹ ਜਾਵੇ ਬਾਰਡਰ ਅੱਜ ਜਾਂ ਕੱਲ੍ਹ, ਯਾਦ ਆਵੇ ਮੈਨੂੰ ਵਿਛੜੇ ਪੰਜਾਬ ਦੀ। ਤੂਤੀ ਬੋਲਦੀ ਸੀ ਜਿੱਥੋਂ ਤੱਕ ਮਹਾਰਾਜੇ ਰਣਜੀਤ ਸਿੰਘ ਦੇ ਰਾਜ ਦੀ, ਯਾਦ ਆਵੇ ਮੈਨੂੰ ਵਿਛੜੇ ਪੰਜਾਬ।
ਆਪਾਂ ਇੱਕ ਛੋਟੇ ਜਿਹੇ ਦੋ ਲਾਈਨਾਂ ਤੋਂ ਗੱਲ ਸ਼ੁਰੂ ਕਰਦੇ ਹਾਂ। किसी की मुस्कुराहटों पे हो निसार, किसी के वास्ते हो तेरे दिल में प्यार, जीना इसी का नाम है। ਪਵਨ ਦੇ ਉੱਤੇ ਇਹ ਦੋ ਲਾਈਨਾਂ ਤਾਂ ਢੁਕਦੀਆਂ ਢੁਕਦੀਆਂ, ਸਾਰਾ ਗਾਣਾ ਹੀ ਜੇ ਮੈਂ ਗਾ ਦਿਆਂ ਨਾ, ਸਾਰਾ ਗਾਣਾ ਹੀ ਇਹਨਾਂ ਦੇ ਉੱਤੇ ਢੁਕਦਾ। माना हम जेब से फकीर हैं, फिर भी यारो दिल के हम अमीर हैं। ਇਹ ਗੱਲ।
ਉਸ ਸ਼ਖਸੀਅਤ ਦਾ ਹੈ ਜਿਹਨੇ ਕਦੀ ਵੀ ਵਿਤਕਰੇ ਨਾਲ ਇਸ ਸਭਾ ਦੇ ਵਿੱਚ ਇੱਕ ਦਿਨ ਵੀ ਨਹੀਂ ਵਰਤਿਆ। ਬੜੇ ਹੀ ਤਰੀਕੇ ਦੇ ਨਾਲ, ਸਲੀਕੇ ਦੇ ਨਾਲ ਆਪਦੇ ਫਰਜ਼ ਨੂੰ ਨਿਭਾਇਆ। ਇਹੋ ਸ਼ਬਦਾਂ ਵਿੱਚ ਅੱਜ ਪਵਨ ਅਰੋੜਾ ਦਾ ਸਨਮਾਨ ਕਰਕੇ ਖੁਦ ਅਸੀਂ ਸਨਮਾਨਿਤ ਹੋਣ ਦਾ ਮਹਿਸੂਸ ਕਰ ਰਹੇ ਹਾਂ।
ਸੋ ਇੱਕ ਬੰਦਾ ਜਿਵੇਂ ਤੁਹਾਡਾ ਮੁੱਖ ਜਿਵੇਂ ਸੀਗਾ, ਉਹ ਰਾਜੀਨਾਮਾ ਹੋ ਗਿਆ। ਹਾਂਜੀ, ਫਣੀ ਸਾਹਿਬ ਜੀ, ਠੀਕ ਹੈ।
ਹੈ।
ਗੁਨਾਹੀਂ ਭਰਿਆ ਮੈਂ ਫਿਰਾਂ, ਲੋਕ ਕਹਿਣ ਦਰਵੇਸ਼। ਮੈਂ ਇੰਨੇ ਕਾਬਲ ਤਾਂ ਨਹੀਂ ਜਿੰਨਾ ਮੈਨੂੰ ਕਾਬਲ ਬਣਾਇਆ ਗਿਆ ਹੈ। ਤੇ ਬਾਕੀ ਮੈਂ ਤਾਂ ਛੋਟੀਆਂ ਇੱਕ ਦੋ ਮਤਲਬ ਵੀ ਤੁਹਾਡੇ ਨਾਲ ਵਿਚਾਰਾਂ ਸਾਂਝਾ ਕਰ ਲੈਂਦਾ ਆਪਦਾ। ਬਾਕੀ ਮੈਂ ਇਸ ਲਾਇਕ ਨਹੀਂ ਸੀ ਜੋ ਤੁਸੀਂ ਮੈਨੂੰ ਇਸ ਲਾਇਕ ਬਣਾ ਤਾ। ਸਭ ਦਾ ਧੰਨਵਾਦ, ਜੋ ਦੂਰੋਂ ਨੇੜਿਓਂ ਆਏ ਜੇ, ਸਭ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।
ਕਹਿੰਦੇ ਨੇ ਕਿ ਕਲੇਜੇ ਨਾਲ ਲਾ ਕੇ ਮਾਰਦੇ, ਫਿਰ ਪਿਆਰ ਵੀ ਦਿੰਦੇ ਨੇ। ਕਲੇਜੇ ਨਾਲ ਲਾ ਕੇ ਮਾਰਦੇ, ਫਿਰ ਪਿਆਰ ਵੀ ਦਿੰਦੇ ਨੇ। ਇੱਥੇ ਗੈਰਾਂ ਨੂੰ ਕੀ ਕਹੀਏ, ਧੋਖਾ ਯਾਰ ਵੀ ਦਿੰਦੇ ਨੇ। ਤੇ ਅੱਜ ਦੇ ਇਸ ਸਮਾਗਮ ਦੇ ਮੁੱਖ ਮਹਿਮਾਨ ਸ਼੍ਰੀ ਪਵਨ ਅਰੋੜਾ ਜੀ ਨੂੰ ਅਸੀਂ ਸਨਮਾਨਿਤ ਕਰਕੇ ਬੜਾ ਵਡਭਾਗਾ ਸਮਝ ਰਹੇ ਹਾਂ ਔਰ ਇਸ ਸਨਮਾਨ ਸਮਾਰੋਹ ਦੀ ਸ਼ਾਨ ਬਣਦੇ ਵੱਖ-ਵੱਖ ਸਾਹਿਤ ਸਭਾਵਾਂ ਤੋਂ ਆਏ ਸਾਡੇ ਬਹੁਤ ਹੀ ਸੰਜੀਦਾ ਉਮਦਾ ਸ਼ਾਇਰ ਜਿਹੜੇ ਪਹੁੰਚੇ ਨੇ, ਮੈਂ ਉਹਨਾਂ ਨੂੰ ਜੀ ਆਇਆਂ ਕਹਿਣਾ। ਹਰਪਾਲ ਸਾਡਾ ਵੀਰ ਬੈਠਾ, ਮੱਲ੍ਹੀ ਸਾਹਿਬ, ਗੋਗੀਆ ਸਾਹਿਬ, ਜਸਵੰਤ ਘੜਿਆਲ ਔਰ ਸਾਡਾ ਵੀਰ ਗੁਰਪ੍ਰੀਤ ਧਰਮਕੋਟ, ਬਹੁਤ ਹੀ ਸੱਜਣ ਸਾਡੇ ਪੁਰਾਣੇ ਜਗਜੀਤ ਸਿੰਘ ਝੱਦਰਾ ਜੀ ਸਾਹਿਬ, ਸਰਦਾਰ ਸੁਖਚਰਨ ਸਿੰਘ ਸਿੱਧੂ ਸਾਹਿਬ ਸਾਡੇ ਔਰ ਪੁਰਾਣੇ ਮੈਂਬਰ ਕੰਸਾ ਰਾਮ ਜੀ। ਅਸੀਂ ਬੜੀ ਖੁਸ਼ੀ ਹੁੰਦੀ ਆ, ਇਹਨਾਂ ਦੇ ਥੋੜ੍ਹਾ ਜਿਹਾ ਦੁੱਖ ਆਇਆ ਤੇ ਪਰਮਾਤਮਾ ਇਹਨਾਂ ਨੂੰ ਛੇਤੀ ਠੀਕ ਕਰੂਗਾ। ਗਿੱਲ ਕੋਟਲੀ ਸੰਗਤ ਸਾਹਿਬ, ਜਿੰਨੇ ਵੀ ਸੱਜਣ ਆਏ ਨੇ, ਸੁਖਰਾਜ ਜੀਰਾ, ਮੇਰੇ ਵੀਰ ਦੀਪ ਜੀਰ ਵੀ, ਸਾਰਿਆਂ ਦੇ ਕਿਸੇ ਦਾ ਕੋਈ ਨਾਂ ਰਹਿ ਗਿਆ ਹੋਵੇ ਤਾਂ ਮੈਂ ਖਿਮਾ ਦਾ ਜਾਚਕ ਹਾਂ। ਇੱਕ ਵਾਰ ਫਿਰ ਸਾਡੇ ਸਾਰੇ ਸੱਜਣਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਇੱਥੇ ਪਹੁੰਚਣ ਤੇ ਧੰਨਵਾਦ।